ਬਾਈ ਸਾਲਾ ਕੁੜੀ ਤੇ Sukhbir Badal ਦੇ ਰਿਸ਼ਤੇਦਾਰ ਦੇ Goa 'ਚ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ। ਜਾਣਕਾਰੀ ਮੁਤਾਬਕ ਬਾਦਲ ਪਰਿਵਾਰ ਦੇ ਰਿਸ਼ਤੇਦਾਰ ਸਤੱਤਰ ਸਾਲਾ ਨਰੋਤਮ ਢਿੱਲੋਂ ਦਾ Goa 'ਚ ਬਾਈ ਸਾਲਾ ਕੁੜੀ ਵੱਲੋਂ ਆਪਣੇ ਦੋਸਤਾਂ ਨਾਲ ਮਿਲ ਕੇ ਕਤਲ ਕਰ ਦਿੱਤਾ ਗਿਆ ਤੇ ਨਰੋਤਮ ਢਿੱਲੋਂ ਦੇ ਘਰ 'ਚ ਲੁੱਟ ਵੀ ਕੀਤੀ ਗਈ। ਬਜ਼ੁਰਗ ਨਰੋਤਮ ਢਿੱਲੋਂ ਦਾ ਗਲਾ ਘੋਟ ਕੇ ਕਤਲ ਕੀਤਾ ਗਿਆ। ਮੀਡੀਆ ਰਿਪੋਰਟਸ ਦੇ ਮੁਤਾਬਕ ਨਰੋਤਮ ਢਿੱਲੋਂ ਨੇ ਇੱਕ ਕਪਲ ਨੂੰ ਆਪਣੇ ਵਿਲਾ 'ਚ ਇਨਵਾਈਟ ਕੀਤਾ ਸੀ ਤੇ ਗ੍ਰਿਫਤਾਰ ਕੀਤੇ ਲੜਕਾ ਲੜਕੀ ਵੱਲੋਂ ਨਰੋਤਮ ਢਿੱਲੋਂ ਤੇ ਇਲਜ਼ਾਮ ਲਗਾਏ ਗਏ ਕਿ ਉਹਨਾਂ ਵੱਲੋਂ ਲੜਕੀ ਨਾਲ ਛੇੜਛਾੜ ਕੀਤੀ ਗਈ, ਜਿਸ ਕਾਰਨ ਲੜਾਈ ਹੋਈ ਅਤੇ ਇਸੇ ਵਿਚਾਲੇ ਬਜ਼ੁਰਗ ਨਰੋਤਮ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਘਰ ਚੋਂ ਸੰਤਾਲੀ ਲੱਖ ਦਾ ਸਮਾਨ ਚੋਰੀ ਕਰ ਦੋਵੇਂ ਫਰਾਰ ਹੋ ਗਏ, ਜਿਨ੍ਹਾਂ ਨੂੰ ਪੁਲਿਸ ਨੇ ਮੁੰਬਈ Goa ਹਾਈਵੇ ਤੋਂ ਕਾਬੂ ਕਰ ਲਿਆ ਗਿਆ। ਜ਼ਿਕਰੇ ਖਾਸ ਹੈ ਕਿ ਕਤਲ ਕੀਤੇ ਗਏ ਨਰੋਤਮ ਢਿੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਬਾਦਲ ਪਿੰਡ ਦੇ ਰਹਿਣ ਵਾਲੇ ਸਨ ਤੇ Sukhbir Badal ਦੇ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਨਰੋਤਮ ਢਿੱਲੋਂ ਨੇ ਜ਼ਿਆਦਾਤਰ ਬਾਦਲ ਪਿੰਡ 'ਚੋਂ ਆਪਣੀ ਜ਼ਮੀਨ ਵੇਚ ਕੇ Goa ਵਿੱਚ ਰਹਿੰਦੇ ਸ਼ੁਰੂ ਕਰ ਦਿੱਤਾ ਸੀ ਤੇ ਹੁਣ ਬੀਤੇ ਦਿਨ ਹੀ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।